ਮਿਰਜੀ ਇਹ ਗੱਡੀ ਮੈਂ ਟੈਸਲਾ ਦੇ ਬਰਾਬਰ ਕੀਮਤ ਤੇ ਵੇਚੂਗਾ ਜੀ ਜਦ ਕਿ ਇਹ ਨਾਲ ਨਾਲ ਟੋਲ ਪਲਾजा ਕਟਾ ਕੇ ਵਾਪਸ ਆ ਜਾਂਦੀ ਹੈ ਜੀ ਮਿਰਜੀ ਇਹ ਸਾਡੀ ਗੱਡੀ ਨਾ ਤਾਂ ਕੋਈ ਟਰਜਣਾ ਜੀ ਨਾ ਕੋਈ ਟੈਸਲਾ ਵੀ ਆਪ ਦੇ ਆਪ ਕਿਵੇਂ ਉੱਥੇ ਚਲੀ ਗਈ ਗੱਡੀ ਦੱਸੋ ਹੈ ਇਹ ਦੱਸੋ ਇੱਥੇ ਕਿਵੇਂ ਪਹੁੰਚ ਗਈ ਨਾ ਇਹ ਭਾਨੀਗੜ ਗਈ ਆ ਕਿਤੇ ਨਾ ਸੰਗਰੂਰ ਗਈ ਹੈ ਜੀ ਜੀ ਮੇਰੇ ਨਾਲ ਬਹੁਤ ਵੱਡੀ ਧੋਖਾਧੜੀ ਹੋਈ ਹੈ ਜਦ ਕਿ ਮੇਰਾ ਟੋਲ ਕੱਟਿਆ ਗਿਆ ਦੇਖੋ 115 ਰੁਪਏ 5 ਤਰੀਕ ਪਹਿਲਾ ਮਹੀਨਾ 2024 ਆ ਜ਼ੂਮ ਕਰਕੇ ਮੈਂ ਦਿਖਾ ਰਿਹਾ ਤੁਹਾਨੂੰ ਆ ਡੇਟ ਦੇਖ ਲਓ 1.5.2024 ਨੂੰ 4:27 ਮਿੰਟ ਤੇ ਆ ਦੇਖੋ ਜੀ ਜਦਕਿ ਮੇਰਾ 4:24 ਮਿੰਟ ਤੇ ਟੋਲ ਕੱਟਿਆ ਗਿਆ ਜੀ ਆ ਦਿਖਾ ਰਿਆ ਨਹੀਂ ਗੱਡੀ ਅੰਦਰ ਖੜੀ ਹੈ ਜੀ ਇਹਦੇ ਬਾਰੇ ਕੋਈ ਸਖਤ ਐਕਸ਼ਨ ਹੋਣਾ ਚਾਹੀਦਾ ਜੀ ਪ੍ਰਸ਼ਾਸਨ ਅੱਗੇ ਹੀ ਅਪੀਲ ਕਰਦਾ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਟੋਲ ਪਲਾਜ਼ਾ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਪ੍ਰਦੀਪ ਕੁਮਾਰ ਹੈ ਘਰਾਚੋ ਤੋਂ ਜੀ ਅੱਛਾ ਜੀ ਇਹ ਮੇਰੇ ਨਾਲ ਠੱਗੀ ਹੋਈ ਹੈ ਜੀ 5 ਤਰੀਕ ਨੂੰ ਆ ਟੋਲ ਕੱਟਿਆ ਗਿਆ ਜੀ ਆ ਮੇਰੀ ਗੱਡੀ ਉਰੇ ਖੜੀ ਸੀ ਜੀ ਘਰ ਚ ਐਂਡ ਇਹ ਕਦੇ ਪੁਹਾਨੀਗੜ ਦੀ ਟੱਪੀ ਜੀ ਗੱਡੀ ਇਹ। ਇਹ ਜੀ ਸਿਰਫ ਲੋਕਲ ਵਾਸਤੇ ਰੱਖੀ ਹੈ ਇਹ। ਪੁਹਾਨੀਗੜ ਸਮਰੂਰ ਸੁਨਾਮ ਇਹ ਤੋਂ ਵੱਧ ਨਹੀਂ ਗਈ ਹੈਗੀ। ਟੋਲ ਸ਼ੰਭੂ ਬਾਰਡਰ ਤੇ ਕੱਟਿਆ ਗਿਆ ਜੀ ਕੱਗਰ ਤੇ। ਆ ਦੇਖੋ ਜੀ ਆ ਕੱਟਿਆ ਗਿਆ ਜੀ ਆ ਮੈਸੇਜ ਆਇਆ ਮੈਨੂੰ ਜੀ ਇਹ। ਮੈਂ ਉਦੋਂ ਹੱਕਾ ਬੱਕਾ ਰਹਿ ਗਿਆ ਜੀ ਮੈਂ ਹੈਰਾਨ ਪਰੇਸ਼ਾਨ ਆ। ਇੱਕ ਵਾਰੀ ਪਹਿਲਾਂ ਵੀ ਮੇਰੇ ਨਾਲ ਇਸੇ ਤਰ੍ਹਾਂ ਦੀ ਘਟਨਾ ਹੋ ਚੁੱਕੀ ਹੈ। ਇਹ ਪਤਾ ਨਹੀਂ ਜੀ ਕੀ ਚੱਕਰ ਹੈ ਕੀ ਨਹੀਂ ਕੀ ਸਿਸਟਮ ਹੈ ਜੀ ਟੋਲ ਪਲਾਜ਼ੇ ਵਾਲਿਆਂ ਦਾ। ਪਤਾ ਨਹੀਂ ਦੋ ਦਿਨ ਗੱਡੀਆਂ ਨੇ ਇਹਦੇ ਨਾਲ ਦੀਆਂ ਪਤਾ ਨਹੀਂ ਕੀ ਐ ਕੀ ਨਹੀਂ ਜੀ ਮੈਨੂੰ ਸਮਝ ਤੋਂ ਬਾਹਰ ਐ ਜੀ ਇਹਦੇ ਵਾਸਤੇ ਕੋਈ ਕਾਨੂੰਨ ਬਣਨਾ ਚਾਹੀਦਾ ਜਾਂ ਫਾਸਟ ਟੈਗ ਦੀ ਕੋਈ ਹੋਰ ਇਹਦੇ ਰੂਲ ਐਂਡ ਰੈਗੂਲੇਸ਼ਨ ਹੋਣੇ ਚਾਹੀਦੇ ਨੇ ਇਹਦੇ ਬਾਰੇ ਕੋਈ ਨਾ ਕੋਈ ਸਰਕਾਰ ਵੱਲੋਂ ਮੰਗ ਕਰਦੇ ਆਂ ਇਹਦੇ ਬਾਰੇ ਰਿਐਕਸ਼ਨ ਲੈ ਆ ਜਾਵੇ ਜੀ ਤੁਸੀਂ ਕੋਈ ਟੋਲ ਦੀ ਘਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਸਬੰਧੀ ਇਸ ਬਾਰੇ ਕੋਈ ਜਾਣਕਾਰੀ ਨਹੀਂ ਦੀ ਸਾਨੂੰ ਨਾ ਕੋਈ ਇਹਦੇ ਬਾਰੇ ਨੰਬਰ ਐ ਜੀ ਸਾਡੇ ਕੋਲੇ ਅਸੀਂ ਬਾਥਾ ਲਾਈ ਆਪਦੀ ਸਾਨੂੰ ਕੋਈ ਪਤਾ ਹੀ ਨਹੀਂ ਚੱਲਿਆ ਜੀ ਹੱਕ ਵਾ ਪਾ ਕੇ ਰਹਿ ਗਏ ਜੀ ਹੁਣ ਅਸੀਂ ਐ ਸੋਚਦੇ ਵੀ ਕੋਈ ਕਾਨੂੰਨੀ ਕਾਰਵਾਈ ਦਾ ਪੱਖ ਲਿਆ ਜਾਵੇ ਜੀ ਮੇਰੇ ਨਾਲ ਬਹੁਤ ਵੱਡੀ ਧੋਖਾਧੜੀ ਹੋਈ ਹੈ ਜਦਕਿ ਮੇਰਾ ਟੋਲ ਕੱਟਿਆ ਗਿਆ ਆ ਦੇਖੋ 115 ਰੁਪਏ 5 ਤਰੀਕ ਪਹਿਲਾ ਮਹੀਨਾ 2024 ਆ ਜ਼ੂਮ ਕਰਕੇ ਮੈਂ ਦਿਖਾ ਰਿਹਾ ਤੁਹਾਨੂੰ ਆ ਡੇਟ ਦੇਖ ਲਓ 1 5 2024 ਨੂੰ 4:27 ਮਿੰਟ ਤੇ ਆ ਦੇਖੋ ਜੀ ਜਦਕਿ ਮੇਰਾ 4:24 ਮਿੰਟ ਤੇ ਟੋਲ ਕੱਟਿਆ ਗਿਆ ਜੀ ਆ ਦਿਖਾ ਰਿਆ ਗੱਡੀ ਅੰਦਰ ਖੜੀ ਹੈ ਜੀ ਇਹਦੇ ਬਾਰੇ ਕੋਈ ਸਖਤ ਐਕਸ਼ਨ ਹੋਣਾ ਚਾਹੀਦਾ ਜੀ ਪ੍ਰਸ਼ਾਸਨ ਅੱਗੇ ਹੀ ਅਪੀਲ ਕਰਦਾ ਹਾਂ ਸਖਤੋ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਟੋਲ ਪਲਾਜ਼ਾ ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਛਡਕਾਰਾ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲਾਟਰੀ ਸੱਟਾ ਨੰਬਰ ਜਾਦੂ ਟੁਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 77409 36488